ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Channel Punjabi. ਕੇਂਦਰੀ ਬਜਟ 2026-2027 ਪੇਸ਼ ਹੋ ਚੁੱਕਾ ਹੈ। ਵੱਡਾ ਸਵਾਲ, ਬਜਟ 2026 ਨਾਲ ਤੁਹਾਡੀ ਜੇਬ ਉੱਤੇ ਕੀ ਅਸਰ ਪਵੇਗਾ? ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਪਣੇ ਨੌਵੇਂ ਲਗਾਤਾਰ ਬਜਟ ਵਿੱਚ ਕਈ ਵੱਡੇ ਐਲਾਨ ਕੀਤੇ ਹਨ। ਇਸ ਬਜਟ ਦਾ ਸਿੱਧਾ ਅਸਰ ਆਮ ਲੋਕਾਂ ਦੇ ਰੋਜ਼ਾਨਾ ਖਰਚਾਂ ਉੱਤੇ ਪੈਣ ਵਾਲਾ ਹੈ। ਕੁਝ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ ਅਤੇ ਕੁਝ ਖੇਤਰਾਂ ਵਿੱਚ ਖਰਚ ਵੱਧਦਾ ਦਿਸੇਗਾ।
ਕੇਂਦਰੀ ਬਜਟ 2026-2027 ਵਿੱਚ ਸਰਕਾਰ ਨੇ ਕਸਟਮ ਡਿਊਟੀ ਅਤੇ ਕਰ ਨਿਯਮਾਂ ਵਿੱਚ ਕਈ ਬਦਲਾਵ ਕੀਤੇ ਹਨ। ਇਹਨਾਂ ਬਦਲਾਵਾਂ ਦਾ ਮਕਸਦ ਆਮ ਖਪਤਕਾਰ ਲਈ ਖਰਚ ਘਟਾਉਣਾ ਅਤੇ ਉਦਯੋਗਾਂ ਨੂੰ ਸਹਾਰਾ ਦੇਣਾ ਹੈ। ਸਭ ਤੋਂ ਪਹਿਲੀ ਗੱਲ ਕਰੀਏ ਵਿਦੇਸ਼ ਤੋਂ ਨਿੱਜੀ ਵਰਤੋਂ ਲਈ ਮੰਗਵਾਈਆਂ ਜਾਣ ਵਾਲੀਆਂ ਚੀਜ਼ਾਂ ਦੀ। ਹੁਣ ਸਾਰੀਆਂ ਡਿਊਟੀ ਵਾਲੀਆਂ ਨਿੱਜੀ ਆਯਾਤਾਂ ਉੱਤੇ ਕਸਟਮ ਡਿਊਟੀ 20% ਤੋਂ ਘਟਾ ਕੇ 10% ਕਰ ਦਿੱਤੀ ਗਈ ਹੈ। ਇਸ ਨਾਲ ਵਿਦੇਸ਼ ਤੋਂ ਖਰੀਦੇ ਜਾਣ ਵਾਲੇ ਮਹਿੰਗੇ ਨਿੱਜੀ ਸਮਾਨ ਦੀ ਕੀਮਤ ਘਟ ਸਕਦੀ ਹੈ। ਘਰੇਲੂ ਉਪਕਰਨਾਂ ਵਿੱਚ ਵੀ ਰਾਹਤ ਮਿਲੀ ਹੈ। ਮਾਈਕ੍ਰੋਵੇਵ ਓਵਨ ਦੇ ਕੁਝ ਹਿੱਸਿਆਂ ਉੱਤੇ ਡਿਊਟੀ ਘਟਾਈ ਗਈ ਹੈ, ਜਿਸ ਨਾਲ ਇਹ ਸਸਤੇ ਹੋ ਸਕਦੇ ਹਨ। ਖੇਡਾਂ ਨਾਲ ਸੰਬੰਧਿਤ ਸਮਾਨ ਦੀਆਂ ਕੀਮਤਾਂ ਵੀ ਘਟਾਉਣ ਦੀ ਸੰਭਾਵਨਾ ਹੈ। ਇਲੈਕਟ੍ਰੋਨਿਕ ਖੇਤਰ ਵਿੱਚ ਮੋਬਾਈਲ ਫੋਨ, ਬਿਜਲੀ ਵਾਲੀਆਂ ਗੱਡੀਆਂ ਦੀਆਂ ਬੈਟਰੀਆਂ ਅਤੇ ਸੂਰਜੀ ਊਰਜਾ ਪੈਨਲ ਸਸਤੇ ਹੋ ਸਕਦੇ ਹਨ। ਇਸ ਦਾ ਕਾਰਨ ਇਹ ਹੈ ਕਿ ਦੇਸ਼ ਅੰਦਰ ਉਤਪਾਦਾਂ ਲਈ ਵਰਤੇ ਜਾਣ ਵਾਲੇ ਜ਼ਰੂਰੀ ਪੁਰਜ਼ਿਆਂ ਉੱਤੇ ਛੂਟ ਦਿੱਤੀ ਗਈ ਹੈ। ਸਿਹਤ ਖੇਤਰ ਲਈ ਬਜਟ 2026 ਨੇ ਵੱਡੀ ਰਾਹਤ ਦਿੱਤੀ ਹੈ। ਕੈਂਸਰ ਦੇ ਇਲਾਜ ਵਿੱਚ ਵਰਤੀਆਂ ਜਾਣ ਵਾਲੀਆਂ 17 ਦਵਾਈਆਂ ਉੱਤੇ ਮੁੱਢਲੀ ਕਸਟਮ ਡਿਊਟੀ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਗਈ ਹੈ। ਸ਼ੂਗਰ ਅਤੇ ਕੈਂਸਰ ਦੇ ਇਲਾਜ ਵਾਲੀਆਂ ਦਵਾਈਆਂ ਹੁਣ ਹੋਰ ਸਸਤੀਆਂ ਹੋ ਗਈਆਂ। ਇਸ ਤੋਂ ਇਲਾਵਾ 7 ਦੁਰਲੱਭ ਬਿਮਾਰੀਆਂ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ ਅਤੇ ਖੁਰਾਕ ਉੱਤੇ ਵੀ ਡਿਊਟੀ ਹਟਾਈ ਗਈ ਹੈ। ਵਿਦੇਸ਼ ਯਾਤਰਾ, ਸਿੱਖਿਆ ਅਤੇ ਇਲਾਜ ਲਈ ਪੈਸੇ ਭੇਜਣ ਵਾਲਿਆਂ ਨੂੰ ਵੀ ਰਾਹਤ ਮਿਲੀ ਹੈ। ਵਿਦੇਸ਼ੀ ਯਾਤਰਾ ਪੈਕੇਜਾਂ ਉੱਤੇ ਟੈਕਸ ਕਲੈਕਟਡ ਐਟ ਸੋਰਸ ਹੁਣ 2% ਰਹੇਗਾ। ਪਹਿਲਾਂ ਇਹ ਦਰ 5 ਤੋਂ 20% ਤੱਕ ਸੀ। ਸਿੱਖਿਆ ਅਤੇ ਇਲਾਜ ਲਈ ਵਿਦੇਸ਼ ਭੇਜੇ ਜਾਣ ਵਾਲੇ ਪੈਸੇ ਉੱਤੇ ਵੀ ਇਹ ਦਰ 2% ਕਰ ਦਿੱਤੀ ਗਈ ਹੈ, ਪਰ ਇਹ ਨਿਯਮ 10 ਲੱਖ ਰੁਪਏ ਤੋਂ ਵੱਧ ਰਕਮ ਉੱਤੇ ਲਾਗੂ ਹੋਵੇਗਾ। ਹਵਾਈ ਅਤੇ ਰੱਖਿਆ ਖੇਤਰ ਲਈ ਵੀ ਬਜਟ ਵਿੱਚ ਖਾਸ ਐਲਾਨ ਕੀਤੇ ਗਏ ਹਨ। ਸਿਵਲ ਟ੍ਰੇਨਿੰਗ ਜਹਾਜ਼ਾਂ ਅਤੇ ਹੋਰ ਜਹਾਜ਼ਾਂ ਦੇ ਉਤਪਾਦਨ ਲਈ ਵਰਤੇ ਜਾਣ ਵਾਲੇ ਪੁਰਜ਼ਿਆਂ ਉੱਤੇ ਕਸਟਮ ਡਿਊਟੀ ਹਟਾਈ ਜਾ ਚੁੱਕੀ ਹੈ। ਇਸ ਨਾਲ ਦੇਸ਼ ਵਿੱਚ ਮੁਰੰਮਤ ਅਤੇ ਰੱਖਰਖਾਵ ਦੇ ਕੰਮ ਨੂੰ ਉਤਸ਼ਾਹ ਮਿਲੇਗਾ। ਚਮੜੇ ਦਾ ਸਮਾਨ, ਜੁੱਤੀਆਂ ਅਤੇ ਸਮੁੰਦਰੀ ਭੋਜਨ ਦੇ ਉਤਪਾਦਾਂ ਲਈ ਵੀ ਡਿਊਟੀ ਵਿੱਚ ਛੂਟ ਦਿੱਤੀ ਗਈ ਹੈ। ਮੱਛੀ ਪਕੜਨ ਵਾਲੇ ਭਾਰਤੀ ਜਹਾਜ਼ਾਂ ਦੁਆਰਾ ਫੜੀ ਗਈ ਮੱਛੀ ਹੁਣ ਪੂਰੀ ਤਰ੍ਹਾਂ ਡਿਊਟੀ ਮੁਕਤ ਹੋ ਜਾਏਗੀ। ਸਾਫ਼ ਊਰਜਾ ਖੇਤਰ ਵਿੱਚ ਵੀ ਵੱਡੇ ਕਦਮ ਚੁੱਕੇ ਗਏ ਹਨ। ਬਿਜਲੀ ਸੰਭਾਲ ਪ੍ਰਣਾਲੀਆਂ, ਬੈਟਰੀ ਸਟੋਰੇਜ ਅਤੇ ਸੂਰਜੀ ਕੱਚ ਬਣਾਉਣ ਲਈ ਵਰਤੇ ਜਾਣ ਵਾਲੇ ਕੱਚੇ ਮਾਲ ਉੱਤੇ ਡਿਊਟੀ ਹਟਾਈ ਜਾ ਚੁੱਕੀ ਹੈ। ਇਸ ਨਾਲ ਸਸਤੀ ਅਤੇ ਟਿਕਾਊ ਊਰਜਾ ਨੂੰ ਹੋਰ ਵਾਧਾ ਮਿਲੇਗਾ। ਕੁੱਲ ਮਿਲਾ ਕੇ ਬਜਟ 2026-27 ਆਮ ਲੋਕਾਂ ਲਈ ਕਈ ਥਾਵਾਂ ਉੱਤੇ ਰਾਹਤ ਲਿਆਉਂਦਾ ਹੈ, ਪਰ ਅਸਲ ਅਸਰ ਉਦੋਂ ਸਾਹਮਣੇ ਆਵੇਗਾ ਜਦੋਂ ਇਹ ਬਦਲਾਵ ਬਾਜ਼ਾਰ ਤੱਕ ਪਹੁੰਚਣਗੇ।
ਕੇਂਦਰੀ ਬਜਟ 2026-2027 ਪੇਸ਼ ਹੋ ਚੁੱਕਾ ਹੈ।
ਵੱਡਾ ਸਵਾਲ, ਬਜਟ 2026 ਨਾਲ ਤੁਹਾਡੀ ਜੇਬ ਉੱਤੇ ਕੀ ਅਸਰ ਪਵੇਗਾ? ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਪਣੇ 9ਵੇਂ ਲਗਾਤਾਰ ਬਜਟ ਵਿੱਚ ਕਈ ਵੱਡੇ ਐਲਾਨ ਕੀਤੇ ਹਨ। ਇਸ ਬਜਟ ਦਾ ਸਿੱਧਾ ਅਸਰ ਆਮ ਲੋਕਾਂ ਦੇ ਰੋਜ਼ਾਨਾ ਖਰਚਾਂ ਉੱਤੇ ਪੈਣ ਵਾਲਾ ਹੈ। ਕੁਝ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ ਅਤੇ ਕੁਝ ਖੇਤਰਾਂ ਵਿੱਚ ਖਰਚ ਵੱਧਦਾ ਦਿਸੇਗਾ।
ਕੇਂਦਰੀ ਬਜਟ 2026-2027 ਵਿੱਚ ਸਰਕਾਰ ਨੇ ਕਸਟਮ ਡਿਊਟੀ ਅਤੇ ਕਾਰ ਨਿਯਮਾਂ ਵਿੱਚ ਕਈ ਬਦਲਾਵ ਕੀਤੇ ਹਨ। ਇਹਨਾਂ ਬਦਲਾਵਾਂ ਦਾ ਮਕਸਦ ਆਮ ਖਪਤਕਾਰ ਲਈ ਖਰਚ ਘਟਾਉਣਾ ਅਤੇ ਉਦਯੋਗਾਂ ਨੂੰ ਸਹਾਰਾ ਦੇਣਾ ਹੈ। ਸਭ ਤੋਂ ਪਹਿਲੀ ਗੱਲ ਕਰੀਏ ਵਿਦੇਸ਼ ਤੋਂ ਨਿੱਜੀ ਵਰਤੋਂ ਲਈ ਮੰਗਵਾਈਆਂ ਜਾਣ ਵਾਲੀਆਂ ਚੀਜ਼ਾਂ ਦੀ। ਹੁਣ ਸਾਰੀਆਂ ਡਿਊਟੀ ਵਾਲੀਆਂ ਨਿੱਜੀ ਆਯਾਤਾਂ ਉੱਤੇ ਕਸਟਮ ਡਿਊਟੀ 20% ਤੋਂ ਘਟਾ ਕੇ 10% ਕਰ ਦਿੱਤੀ ਗਈ ਹੈ। ਇਸ ਨਾਲ ਵਿਦੇਸ਼ ਤੋਂ ਖਰੀਦੇ ਜਾਣ ਵਾਲੇ ਮਹਿੰਗੇ ਨਿੱਜੀ ਸਮਾਨ ਦੀ ਕੀਮਤ ਘਟ ਸਕਦੀ ਹੈ। ਘਰੇਲੂ ਉਪਕਰਨਾਂ ਵਿੱਚ ਵੀ ਰਾਹਤ ਮਿਲੀ ਹੈ। ਮਾਈਕ੍ਰੋਵੇਵ ਓਵਨ ਦੇ ਕੁਝ ਹਿੱਸਿਆਂ ਉੱਤੇ ਡਿਊਟੀ ਘਟਾਈ ਗਈ ਹੈ, ਜਿਸ ਨਾਲ ਇਹ ਸਸਤੇ ਹੋ ਸਕਦੇ ਹਨ। ਖੇਡਾਂ ਨਾਲ ਸੰਬੰਧਿਤ ਸਮਾਨ ਦੀਆਂ ਕੀਮਤਾਂ ਵੀ ਘਟਾਉਣ ਦੀ ਸੰਭਾਵਨਾ ਹੈ। ਇਲੈਕਟ੍ਰੋਨਿਕ ਖੇਤਰ ਵਿੱਚ ਮੋਬਾਈਲ ਫੋਨ, ਬਿਜਲੀ ਵਾਲੀਆਂ ਗੱਡੀਆਂ ਦੀਆਂ ਬੈਟਰੀਆਂ ਅਤੇ ਸੂਰਜੀ ਊਰਜਾ ਪੈਨਲ ਸਸਤੇ ਹੋ ਸਕਦੇ ਹਨ। ਇਸ ਦਾ ਕਾਰਨ ਇਹ ਹੈ ਕਿ ਦੇਸ਼ ਅੰਦਰ ਉਤਪਾਦਾਂ ਲਈ ਵਰਤੇ ਜਾਣ ਵਾਲੇ ਜ਼ਰੂਰੀ ਪੁਰਜ਼ਿਆਂ ਉੱਤੇ ਛੂਟ ਦਿੱਤੀ ਗਈ ਹੈ। ਸਿਹਤ ਖੇਤਰ ਲਈ ਬਜਟ 2026 ਨੇ ਵੱਡੀ ਰਾਹਤ ਦਿੱਤੀ ਹੈ। ਕੈਂਸਰ ਦੇ ਇਲਾਜ ਵਿੱਚ ਵਰਤੀਆਂ ਜਾਣ ਵਾਲੀਆਂ 17 ਦਵਾਈਆਂ ਉੱਤੇ ਮੁੱਢਲੀ ਕਸਟਮ ਡਿਊਟੀ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਗਈ ਹੈ। ਸ਼ੂਗਰ ਅਤੇ ਕੈਂਸਰ ਦੇ ਇਲਾਜ ਵਾਲੀਆਂ ਦਵਾਈਆਂ ਹੁਣ ਹੋਰ ਸਸਤੀਆਂ ਹੋ ਗਈਆਂ। ਇਸ ਤੋਂ ਇਲਾਵਾ 7 ਦੁਰਲੱਭ ਬਿਮਾਰੀਆਂ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ ਅਤੇ ਖੁਰਾਕ ਉੱਤੇ ਵੀ ਡਿਊਟੀ ਹਟਾਈ ਗਈ ਹੈ। ਵਿਦੇਸ਼ ਯਾਤਰਾ, ਸਿੱਖਿਆ ਅਤੇ ਇਲਾਜ ਲਈ ਪੈਸੇ ਭੇਜਣ ਵਾਲਿਆਂ ਨੂੰ ਵੀ ਰਾਹਤ ਮਿਲੀ ਹੈ। ਵਿਦੇਸ਼ੀ ਯਾਤਰਾ ਪੈਕੇਜਾਂ ਉੱਤੇ ਟੈਕਸ ਕਲੈਕਟਡ ਐਟ ਸੋਰਸ ਹੁਣ 2% ਰਹੇਗਾ। ਪਹਿਲਾਂ ਇਹ ਦਰ 5 ਤੋਂ 20% ਤੱਕ ਸੀ। ਸਿੱਖਿਆ ਅਤੇ ਇਲਾਜ ਲਈ ਵਿਦੇਸ਼ ਭੇਜੇ ਜਾਣ ਵਾਲੇ ਪੈਸੇ ਉੱਤੇ ਵੀ ਇਹ ਦਰ 2% ਕਰ ਦਿੱਤੀ ਗਈ ਹੈ, ਪਰ ਇਹ ਨਿਯਮ 10 ਲੱਖ ਰੁਪਏ ਤੋਂ ਵੱਧ ਰਕਮ ਉੱਤੇ ਲਾਗੂ ਹੋਵੇਗਾ। ਹਵਾਈ ਅਤੇ ਰੱਖਿਆ ਖੇਤਰ ਲਈ ਵੀ ਬਜਟ ਵਿੱਚ ਖਾਸ ਐਲਾਨ ਕੀਤੇ ਗਏ ਹਨ। ਸਿਵਲ ਟ੍ਰੇਨਿੰਗ ਜਹਾਜ਼ਾਂ ਅਤੇ ਹੋਰ ਜਹਾਜ਼ਾਂ ਦੇ ਉਤਪਾਦਨ ਲਈ ਵਰਤੇ ਜਾਣ ਵਾਲੇ ਪੁਰਜ਼ਿਆਂ ਉੱਤੇ ਕਸਟਮ ਡਿਊਟੀ ਹਟਾਈ ਜਾ ਚੁੱਕੀ ਹੈ। ਇਸ ਨਾਲ ਦੇਸ਼ ਵਿੱਚ ਮੁਰੰਮਤ ਅਤੇ ਰੱਖਰਖਾਵ ਦੇ ਕੰਮ ਨੂੰ ਉਤਸ਼ਾਹ ਮਿਲੇਗਾ। ਚਮੜੇ ਦਾ ਸਮਾਨ, ਜੁੱਤੀਆਂ ਅਤੇ ਸਮੁੰਦਰੀ ਭੋਜਨ ਦੇ ਉਤਪਾਦਾਂ ਲਈ ਵੀ ਡਿਊਟੀ ਵਿੱਚ ਛੂਟ ਦਿੱਤੀ ਗਈ ਹੈ। ਮੱਛੀ ਪਕੜਨ ਵਾਲੇ ਭਾਰਤੀ ਜਹਾਜ਼ਾਂ ਦੁਆਰਾ ਫੜੀ ਗਈ ਮੱਛੀ ਹੁਣ ਪੂਰੀ ਤਰ੍ਹਾਂ ਡਿਊਟੀ ਮੁਕਤ ਹੋ ਜਾਏਗੀ। ਸਾਫ਼ ਊਰਜਾ ਖੇਤਰ ਵਿੱਚ ਵੀ ਵੱਡੇ ਕਦਮ ਚੁੱਕੇ ਗਏ ਹਨ। ਬਿਜਲੀ ਸੰਭਾਲ ਪ੍ਰਣਾਲੀਆਂ, ਬੈਟਰੀ ਸਟੋਰੇਜ ਅਤੇ ਸੂਰਜੀ ਕੱਚ ਬਣਾਉਣ ਲਈ ਵਰਤੇ ਜਾਣ ਵਾਲੇ ਕੱਚੇ ਮਾਲ ਉੱਤੇ ਡਿਊਟੀ ਹਟਾਈ ਜਾ ਚੁੱਕੀ ਹੈ। ਇਸ ਨਾਲ ਸਸਤੀ ਅਤੇ ਟਿਕਾਊ ਊਰਜਾ ਨੂੰ ਹੋਰ ਵਾਧਾ ਮਿਲੇਗਾ। ਕੁੱਲ ਮਿਲਾ ਕੇ ਬਜਟ 2026-27 ਆਮ ਲੋਕਾਂ ਲਈ ਕਈ ਥਾਵਾਂ ਉੱਤੇ ਰਾਹਤ ਲਿਆਉਂਦਾ ਹੈ, ਪਰ ਅਸਲ ਅਸਰ ਉਦੋਂ ਸਾਹਮਣੇ ਆਵੇਗਾ ਜਦੋਂ ਇਹ ਬਦਲਾਵ ਬਾਜ਼ਾਰ ਤੱਕ ਪਹੁੰਚਣਗੇ।
ਕੇਂਦਰੀ ਬਜਟ 2026-2027 ਪੇਸ਼ ਹੋ ਚੁੱਕਾ ਹੈ।
ਵੱਡਾ ਸਵਾਲ, ਬਜਟ 2026 ਨਾਲ ਤੁਹਾਡੀ ਜੇਬ ਉੱਤੇ ਕੀ ਅਸਰ ਪਵੇਗਾ? ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਪਣੇ 9ਵੇਂ ਲਗਾਤਾਰ ਬਜਟ ਵਿੱਚ ਕਈ ਵੱਡੇ ਐਲਾਨ ਕੀਤੇ ਹਨ। ਇਸ ਬਜਟ ਦਾ ਸਿੱਧਾ ਅਸਰ ਆਮ ਲੋਕਾਂ ਦੇ ਰੋਜ਼ਾਨਾ ਖਰਚਾਂ ਉੱਤੇ ਪੈਣ ਵਾਲਾ ਹੈ। ਕੁਝ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ ਅਤੇ ਕੁਝ ਖੇਤਰਾਂ ਵਿੱਚ ਖਰਚ ਵੱਧਦਾ ਦਿਸੇਗਾ।
ਕੇਂਦਰੀ ਬਜਟ 2026-2027 ਵਿੱਚ ਸਰਕਾਰ ਨੇ ਕਸਟਮ ਡਿਊਟੀ ਅਤੇ ਕਾਰ ਨਿਯਮਾਂ ਵਿੱਚ ਕਈ ਬਦਲਾਵ ਕੀਤੇ ਹਨ। ਇਹਨਾਂ ਬਦਲਾਵਾਂ ਦਾ ਮਕਸਦ ਆਮ ਖਪਤਕਾਰ ਲਈ ਖਰਚ ਘਟਾਉਣਾ ਅਤੇ ਉਦਯੋਗਾਂ ਨੂੰ ਸਹਾਰਾ ਦੇਣਾ ਹੈ। ਸਭ ਤੋਂ ਪਹਿਲੀ ਗੱਲ ਕਰੀਏ ਵਿਦੇਸ਼ ਤੋਂ ਨਿੱਜੀ ਵਰਤੋਂ ਲਈ ਮੰਗਵਾਈਆਂ ਜਾਣ ਵਾਲੀਆਂ ਚੀਜ਼ਾਂ ਦੀ। ਹੁਣ ਸਾਰੀਆਂ ਡਿਊਟੀ ਵਾਲੀਆਂ ਨਿੱਜੀ ਆਯਾਤਾਂ ਉੱਤੇ ਕਸਟਮ ਡਿਊਟੀ 20% ਤੋਂ ਘਟਾ ਕੇ 10% ਕਰ ਦਿੱਤੀ ਗਈ ਹੈ। ਇਸ ਨਾਲ ਵਿਦੇਸ਼ ਤੋਂ ਖਰੀਦੇ ਜਾਣ ਵਾਲੇ ਮਹਿੰਗੇ ਨਿੱਜੀ ਸਮਾਨ ਦੀ ਕੀਮਤ ਘਟ ਸਕਦੀ ਹੈ। ਘਰੇਲੂ ਉਪਕਰਨਾਂ ਵਿੱਚ ਵੀ ਰਾਹਤ ਮਿਲੀ ਹੈ। ਮਾਈਕ੍ਰੋਵੇਵ ਓਵਨ ਦੇ ਕੁਝ ਹਿੱਸਿਆਂ ਉੱਤੇ ਡਿਊਟੀ ਘਟਾਈ ਗਈ ਹੈ, ਜਿਸ ਨਾਲ ਇਹ ਸਸਤੇ ਹੋ ਸਕਦੇ ਹਨ। ਖੇਡਾਂ ਨਾਲ ਸੰਬੰਧਿਤ ਸਮਾਨ ਦੀਆਂ ਕੀਮਤਾਂ ਵੀ ਘਟਾਉਣ ਦੀ ਸੰਭਾਵਨਾ ਹੈ। ਇਲੈਕਟ੍ਰੋਨਿਕ ਖੇਤਰ ਵਿੱਚ ਮੋਬਾਈਲ ਫੋਨ, ਬਿਜਲੀ ਵਾਲੀਆਂ ਗੱਡੀਆਂ ਦੀਆਂ ਬੈਟਰੀਆਂ ਅਤੇ ਸੂਰਜੀ ਊਰਜਾ ਪੈਨਲ ਸਸਤੇ ਹੋ ਸਕਦੇ ਹਨ। ਇਸ ਦਾ ਕਾਰਨ ਇਹ ਹੈ ਕਿ ਦੇਸ਼ ਅੰਦਰ ਉਤਪਾਦਾਂ ਲਈ ਵਰਤੇ ਜਾਣ ਵਾਲੇ ਜ਼ਰੂਰੀ ਪੁਰਜ਼ਿਆਂ ਉੱਤੇ ਛੂਟ ਦਿੱਤੀ ਗਈ ਹੈ। ਸਿਹਤ ਖੇਤਰ ਲਈ ਬਜਟ 2026 ਨੇ ਵੱਡੀ ਰਾਹਤ ਦਿੱਤੀ ਹੈ। ਕੈਂਸਰ ਦੇ ਇਲਾਜ ਵਿੱਚ ਵਰਤੀਆਂ ਜਾਣ ਵਾਲੀਆਂ 17 ਦਵਾਈਆਂ ਉੱਤੇ ਮੁੱਢਲੀ ਕਸਟਮ ਡਿਊਟੀ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਗਈ ਹੈ। ਸ਼ੂਗਰ ਅਤੇ ਕੈਂਸਰ ਦੇ ਇਲਾਜ ਵਾਲੀਆਂ ਦਵਾਈਆਂ ਹੁਣ ਹੋਰ ਸਸਤੀਆਂ ਹੋ ਗਈਆਂ। ਇਸ ਤੋਂ ਇਲਾਵਾ 7 ਦੁਰਲੱਭ ਬਿਮਾਰੀਆਂ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ ਅਤੇ ਖੁਰਾਕ ਉੱਤੇ ਵੀ ਡਿਊਟੀ ਹਟਾਈ ਗਈ ਹੈ। ਵਿਦੇਸ਼ ਯਾਤਰਾ, ਸਿੱਖਿਆ ਅਤੇ ਇਲਾਜ ਲਈ ਪੈਸੇ ਭੇਜਣ ਵਾਲਿਆਂ ਨੂੰ ਵੀ ਰਾਹਤ ਮਿਲੀ ਹੈ। ਵਿਦੇਸ਼ੀ ਯਾਤਰਾ ਪੈਕੇਜਾਂ ਉੱਤੇ ਟੈਕਸ ਕਲੈਕਟਡ ਐਟ ਸੋਰਸ ਹੁਣ 2% ਰਹੇਗਾ। ਪਹਿਲਾਂ ਇਹ ਦਰ 5 ਤੋਂ 20% ਤੱਕ ਸੀ। ਸਿੱਖਿਆ ਅਤੇ ਇਲਾਜ ਲਈ ਵਿਦੇਸ਼ ਭੇਜੇ ਜਾਣ ਵਾਲੇ ਪੈਸੇ ਉੱਤੇ ਵੀ ਇਹ ਦਰ 2% ਕਰ ਦਿੱਤੀ ਗਈ ਹੈ, ਪਰ ਇਹ ਨਿਯਮ 10 ਲੱਖ ਰੁਪਏ ਤੋਂ ਵੱਧ ਰਕਮ ਉੱਤੇ ਲਾਗੂ ਹੋਵੇਗਾ। ਹਵਾਈ ਅਤੇ ਰੱਖਿਆ ਖੇਤਰ ਲਈ ਵੀ ਬਜਟ ਵਿੱਚ ਖਾਸ ਐਲਾਨ ਕੀਤੇ ਗਏ ਹਨ। ਸਿਵਲ ਟ੍ਰੇਨਿੰਗ ਜਹਾਜ਼ਾਂ ਅਤੇ ਹੋਰ ਜਹਾਜ਼ਾਂ ਦੇ ਉਤਪਾਦਨ ਲਈ ਵਰਤੇ ਜਾਣ ਵਾਲੇ ਪੁਰਜ਼ਿਆਂ ਉੱਤੇ ਕਸਟਮ ਡਿਊਟੀ ਹਟਾਈ ਜਾ ਚੁੱਕੀ ਹੈ। ਇਸ ਨਾਲ ਦੇਸ਼ ਵਿੱਚ ਮੁਰੰਮਤ ਅਤੇ ਰੱਖਰਖਾਵ ਦੇ ਕੰਮ ਨੂੰ ਉਤਸ਼ਾਹ ਮਿਲੇਗਾ। ਚਮੜੇ ਦਾ ਸਮਾਨ, ਜੁੱਤੀਆਂ ਅਤੇ ਸਮੁੰਦਰੀ ਭੋਜਨ ਦੇ ਉਤਪਾਦਾਂ ਲਈ ਵੀ ਡਿਊਟੀ ਵਿੱਚ ਛੂਟ ਦਿੱਤੀ ਗਈ ਹੈ। ਮੱਛੀ ਪਕੜਨ ਵਾਲੇ ਭਾਰਤੀ ਜਹਾਜ਼ਾਂ ਦੁਆਰਾ ਫੜੀ ਗਈ ਮੱਛੀ ਹੁਣ ਪੂਰੀ ਤਰ੍ਹਾਂ ਡਿਊਟੀ ਮੁਕਤ ਹੋ ਜਾਏਗੀ। ਸਾਫ਼ ਊਰਜਾ ਖੇਤਰ ਵਿੱਚ ਵੀ ਵੱਡੇ ਕਦਮ ਚੁੱਕੇ ਗਏ ਹਨ। ਬਿਜਲੀ ਸੰਭਾਲ ਪ੍ਰਣਾਲੀਆਂ, ਬੈਟਰੀ ਸਟੋਰੇਜ ਅਤੇ ਸੂਰਜੀ ਕੱਚ ਬਣਾਉਣ ਲਈ ਵਰਤੇ ਜਾਣ ਵਾਲੇ ਕੱਚੇ ਮਾਲ ਉੱਤੇ ਡਿਊਟੀ ਹਟਾਈ ਜਾ ਚੁੱਕੀ ਹੈ। ਇਸ ਨਾਲ ਸਸਤੀ ਅਤੇ ਟਿਕਾਊ ਊਰਜਾ ਨੂੰ ਹੋਰ ਵਾਧਾ ਮਿਲੇਗਾ। ਕੁੱਲ ਮਿਲਾ ਕੇ ਬਜਟ 2026-27 ਆਮ ਲੋਕਾਂ ਲਈ ਕਈ ਥਾਵਾਂ ਉੱਤੇ ਰਾਹਤ ਲਿਆਉਂਦਾ ਹੈ, ਪਰ ਅਸਲ ਅਸਰ ਉਦੋਂ ਸਾਹਮਣੇ ਆਵੇਗਾ ਜਦੋਂ ਇਹ ਬਦਲਾਵ ਬਾਜ਼ਾਰ ਤੱਕ ਪਹੁੰਚਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।